ਪੰਡਾਲ ਦੇ ਵਿੱਚ ਬੈਠੇ ਹੋਏ ਮੇਰੇ ਬਹੁਤ ਹੀ ਪਿਆਰੇ ਵੀਰੋ, ਭੈਣੋ, ਗੁਰਪ੍ਰੀਤ ਨੂੰ ਮੈਂ ਉਚੇਚੇ ਤੌਰ ਤੇ ਬੇਨਤੀ ਕਰਦਾ ਕਿ ਮੈਂ ਹਰੀਕੇ ਪੱਤਣ ਤੋਂ ਆਇਆ। ਹਰੀਕੇ ਪੱਤਣ ਦੇ ਉਰਲੇ ਪਾਸੇ ਮੇਰਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਖੂ, ਉੱਥੇ ਮੈਂ ਪੜ੍ਹਾਉਂਦਾ ਰਿਹਾ। ਜ਼ੀਰੇ ਮੇਰੇ ਸਹੁਰੇ ਹੈ ਤੇ ਮਾਨਸਾ ਰੱਲੇ ਤਾਂ ਮੇਰੇ ਪੇਕੇ ਹੈ, ਤੇ ਮੈਂ ਪੇਕੇ ਆਇਆ ਤੇ ਪੇਕਿਆਂ ਤੇ ਜ਼ਿਆਦਾ ਮਾਣ ਹੁੰਦਾ ਹੈ, ਉਹ ਧੀ ਦੀ ਇੱਜ਼ਤ ਕਰਦੇ ਹੁੰਦੇ ਆ, ਇਸ ਕਰਕੇ ਦੋ ਮਿੰਟ ਟਾਈਮ ਧੀ ਦੀ ਇੱਜ਼ਤ ਕਰਕੇ। ਹਾਂ, ਬਸ। ਤਾਂ ਇਹਨਾਂ ਨੇ ਮੇਰੇ ਨਾਂ ਨਾਲ ਸ਼ਬਦ ਲਾਤਾ ਨਾਟਕਕਾਰ। ਨਾਟਕਕਾਰ ਹੋਣਾ ਤਾਂ ਬਹੁਤ ਵੱਡੀ ਗੱਲ ਹੁੰਦੀ ਹੈਗੀ। ਮੈਂ ਛੋਟਾ ਜਿਹਾ ਰੰਗਕਰਮੀ ਜ਼ਰੂਰ ਹਾਂ। ਤੇ ਮਿੱਤਰੋ, ਇੱਕ ਮੁਹਾਵਰਾ ਜਿਹੜੇ ਸਾਡੇ ਪੰਜਾਬ ਦੇ ਵਿੱਚ ਚੱਲਦਾ ਹੈ, ਕਿਸੇ ਨੇ ਕਿਸੇ ਨੂੰ ਕਿਹਾ ਸੀਗਾ, ਕਹਿੰਦੇ ਤੂੰ ਕਿਹੜੇ ਸਾਧ ਦਾ ਚੇਲਾ ਹੈ? ਉਹ ਮੂਹਰੋਂ ਕਹਿੰਦਾ ਕਹਿੰਦਾ ਇਹ ਨਾ ਪੁੱਛ ਵੀ ਮੈਂ ਕਿਹੜੇ ਸਾਧ ਦਾ ਚੇਲਾ ਹਾਂ, ਬਗਲੀ ਚ ਆਟਾ ਵੇਖ ਕਿਹਦੇ ਜ਼ਿਆਦੇ ਹੈ। ਤੇ ਮੈਂ ਉਹ ਬੰਦਾ ਹਾਂ, ਤੁਹਾਨੂੰ ਕਿਸੇ ਨੂੰ ਮੇਰੀ ਗੱਲ ਝੂਠ ਲੱਗ ਸਕਦੀ ਹੈ ਕਿ ਮਾਰਚ ਦੇ ਵਿੱਚ ਇਕੱਤੀ ਦਿਨ ਹੁੰਦੇ ਨੇ ਤੇ ਮੈਂ ਪੈਂਤੀ ਨਾਟਕ ਮੇਲੇ ਕੀਤੇ ਇੱਕ ਮਹੀਨੇ 'ਚ ਲਗਾਤਾਰ। ਉਹ ਕਿਉਂ ਕੀਤੇ? ਕਿਉਂਕਿ ਮੈਂ ਪ੍ਰੋਫੈਸਰ ਅਜਮੇਰ ਸਿੰਘ ਔਲਖ ਦਾ ਚੇਲਾ ਸੀ। ਇਹ ਮੇਰੀ ਬਗਲੀ ਚ ਆਟਾ ਤਾਂ ਸੀ। ਉਹ ਤਾਂ ਕਹਿੰਦਾ ਨਾ ਵੀ ਇਹ ਨਾ ਪੁੱਛ ਕਿਹੜੇ ਸਾਧ ਦਾ ਚੇਲਾ ਹੈ, ਪਰ ਮੈਂ ਤਾਂ ਚੇਲਾ ਵੀ ਪ੍ਰੋਫੈਸਰ ਅਜਮੇਰ ਸਿੰਘ ਔਲਖ ਦਾ ਸੀ। ਤੇ ਦਿਨ ਸੀ ਤਰਕਸ਼ੀਲ ਲਹਿਰ ਦੇ ਚੜ੍ਹਤ ਦੇ, ਤੇ ਦੋ ਹੀ ਬੰਦੇ ਜਿਨ੍ਹਾਂ ਤੋਂ, ਮਾਫ ਕਰਨਾ, ਸਾਰੇ ਨਾਟਕਕਾਰ ਬਹੁਤ ਵਧੀਆ ਨੇ, ਸਾਰੇ ਲੇਖਕ ਬਹੁਤ ਵਧੀਆ ਨੇ। ਤਰਕਸ਼ੀਲ ਲਹਿਰ ਦੀ ਚੜ੍ਹਤ ਵੇਲੇ ਸਾਨੂੰ ਲੋੜ ਪਈ, ਅਸੀਂ ਮੈਂ ਤਰਕਸ਼ੀਲ ਸੁਸਾਇਟੀ ਦੇ ਬਾਨੀ ਮੈਂਬਰਾਂ ਦੇ ਵਿੱਚੋਂ ਆ, ਮੋਢੀ ਮੈਂਬਰਾਂ ਚੋਂ, ਸੂਬਾ ਸਕੱਤਰ ਪਹਿਲਾਂ ਮੈਂ ਪੰਜਾਬ ਦੇ, ਜਿਹੜੀ ਪਹਿਲੀ ਕਮੇਟੀ ਬਣੀ ਪੰਜਾਬ ਦੇ ਵਿੱਚ ਬਰਨਾਲੇ ਦੇ ਸਿਵਿਆਂ 'ਚ ਪਹਿਲੀ ਚੋਣ ਹੋਈ, ਉਦੋਂ ਤੋਂ ਲੈ ਕੇ ਲਗਾਤਾਰ ਤੁਰੇ। ਪ੍ਰਚਾਰ ਕਰਨਾ ਨਹੀਂ ਸੀ ਆਉਂਦਾ, ਥਾਲੀ ਖੜਕਾ ਕੇ ਲੋਕ ਇਕੱਠੇ ਕਰਨੇ, ਆਪਦੇ ਦੁਆਲੇ ਗੱਲ ਕਰਨੀ, ਇੱਕ ਅੱਧਾ ਜਾਦੂ ਦਾ ਟ੍ਰਿਕ ਜਾਂ ਕਿਤੋਂ ਸਿੱਖ ਲਿਆ, ਉਹ ਕਰਕੇ ਵਿਖਾਉਣਾ, ਗੱਲ ਨਾ ਬਣੇ। ਭਾਜੀ ਗੁਰਸ਼ਰਨ ਸਿੰਘ ਨੂੰ ਬੇਨਤੀ ਕੀਤੀ ਕਿ ਕੋਈ ਨਾਟਕ ਲਿਖ ਕੇ ਦੇ ਦਿਓ, ਅਸੀਂ ਡਰਾਮਾ ਟੀਮਾਂ ਬਣਾ ਕੇ ਜਾਈਏ ਲੋਕਾਂ ਦੇ ਵਿੱਚ, ਕੋਈ ਗੱਲ ਕਰ ਲਈਏ। ਔਲਖ ਸਾਹਿਬ ਨੂੰ ਬੇਨਤੀ ਕੀਤੀ। ਤਾਂ ਇਹ ਦੋ ਨਾਟਕਕਾਰ ਪੰਜਾਬ ਦੀ ਤਰਕਸ਼ੀਲ ਲਹਿਰ ਦੀ ਜੋ ਵੀ ਅੱਜ ਹਾਲਤ ਹੈਗੀ ਹੈਗੀ, ਉਹਨੇ ਲਹਿਰ ਨੇ ਲੋਕਾਂ ਦਾ ਕਿੰਨਾ ਭਲਾ ਕੀਤਾ, ਲੋਕ ਕਿੰਨੇ ਸਿਆਣੇ ਕੀਤੇ ਹੈ, ਉਹਦਾ ਇੱਕ ਵੱਡਾ ਰੋਲ ਹੈ, ਇੱਕ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਏਗਾ ਤਰਕਸ਼ੀਲ ਲਹਿਰ ਦਾ ਇਤਿਹਾਸ ਇੱਕ ਦਿਨ। ਪਰ ਇਸ ਇਹਨੂੰ ਸਿਖਰ ਤੇ ਪਹੁੰਚਾਉਣ ਵਾਲੇ ਕੌਣ ਸੀ? ਭਾਜੀ ਗੁਰਸ਼ਰਨ ਸਿੰਘ, ਜਿਨ੍ਹਾਂ ਨੇ ਦੇਵ ਪੁਰਸ਼ ਹਾਰ ਗਏ ਨਾਟਕ ਲਿਖ ਕੇ ਦਿੱਤਾ ਤੇ ਦੂਜਾ ਨਾਟਕ ਪ੍ਰੋਫੈਸਰ ਅਜਮੇਰ ਸਿੰਘ ਔਲਖ ਹੋਰਾਂ ਨੇ ਸੁੱਕੀ ਕੁੱਖ ਲਿਖ ਕੇ ਦਿੱਤਾ ਸਾਨੂੰ। ਤੇ ਸੁੱਕੀ ਕੁੱਖ ਦਾ ਸਭ ਤੋਂ ਪਹਿਲਾ ਸ਼ੋਅ ਮੇਰੇ ਪਿੰਡ ਰੱਲੇ ਦੇ ਵਿੱਚ ਹੋਇਆ, ਮੇਰੇ ਘਰ ਦੇ ਨੇੜੇ ਹੋਇਆ। ਖੂਹ ਢਾਹ ਕੇ ਉਹਦੀ ਸਟੇਜ ਬਣਾਈ ਹੋਈ ਸੀ। ਲਗਾਤਾਰ ਦੋ ਦਿਨ ਨਾਟਕ ਮੇਲਾ ਚੱਲਿਆ, ਔਲਖ ਸਾਹਿਬ ਨੇ ਉੱਥੇ ਨਾਟਕ ਕੀਤੇ ਲਗਾਤਾਰ। ਸੁੱਕੀ ਕੁੱਖ ਦਾ ਨਾਟਕ ਹੁੰਦਾ ਰਿਹਾ, ਹੋਰ ਨਾਟਕ ਕੀਤੇ, ਬਗਾਨੇ ਬੋਹੜ ਦੀ ਛਾਂ ਵੀ ਕੀਤਾ, ਜਦੋਂ ਬੋਹੜ ਰੋਂਦੇ ਵੀ ਹੋਇਆ ਸੀ। ਇਹ ਸਾਰਾ ਕੁਝ ਜਦੋਂ ਇਹ ਨਾਟਕ ਉੱਥੇ ਹੁੰਦੇ ਰਹੇ ਤਾਂ ਉਹਦਾ ਨਤੀਜਾ ਇਹ ਨਿਕਲਿਆ ਕਿ ਤਰਕਸ਼ੀਲ ਲਹਿਰ ਸੀ ਜਿਹੜੀ ਇਹ ਸਿਖਰਾਂ ਤੇ ਚਲੀ ਗਈ ਇਹ ਦੋ ਨਾਟਕਾਂ ਦੀ ਵਜ੍ਹਾ ਕਰਕੇ। ਉਸ ਤੋਂ ਬਾਅਦ ਬੇਸ਼ੱਕ ਤਰਲੋਚਨ ਵਰਗਿਆਂ ਨੇ ਸਾੜ ਸਤੀ, ਮੈਂ ਵੀ ਬਹੁਤ ਜੁਗਾੜ ਕੀਤਾ, ਗੁਰਸ਼ਰਨ ਭਾਜੀ ਨੇ ਫਿਰ ਬਾਂਝ ਨਾਟਕ ਲਿਖਿਆ ਇੱਕ, ਉਹ ਔਰਤਾਂ ਜਿਨ੍ਹਾਂ ਦੇ ਬੱਚੇ ਨਹੀਂ ਹੁੰਦੇ, ਬਾਂਝ ਨਾਟਕ ਸੀਗਾ, ਬਹੁਤ ਕੁਝ ਲਿਖਿਆ ਗਿਆ। ਪਰ ਔਲਖ ਸਾਹਿਬ ਦਾ ਸੁੱਕੀ ਕੁੱਖ, ਉਹਦਾ ਪਾਤਰ ਜਿਹੜਾ ਹੈਗਾ ਅੱਜ ਜਿਹੜਾ ਸਾਡਾ ਟੱਲੀ ਹੁੰਦਾ ਸੀਗਾ, ਉਹ ਟੱਲੀ ਅੱਜ ਕੰਪਿਊਟਰ ਟੀਚਰ ਲੱਗਿਆ ਹੋਇਆ ਮੋਗੇ ਜ਼ਿਲ੍ਹੇ ਦੇ ਵਿੱਚ ਇੱਕ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ। ਤਾਂ ਉਹ ਯਾਦਾਂ ਜੁੜੀਆਂ ਹੋਈਆਂ। ਤਾਂ ਮੈਂ ਜ਼ਿਆਦਾ ਗੱਲਾਂ ਨਾ ਕਰਾਂ, ਮੈਂ ਤੁਹਾਨੂੰ ਦੋ ਬੇਨਤੀਆਂ ਕਰਨੀਆਂ ਚਾਹੁੰਦਾ ਕਿ ਮਿੱਤਰੋ, ਕਿਸਾਨ ਅੰਦੋਲਨ ਦੇ ਵਿੱਚ ਸਾਰੇ ਪੰਜਾਬ ਦੇ ਲੋਕਾਂ ਦਾ, ਸਾਰੇ ਕਿਰਤੀ ਲੋਕਾਂ ਦਾ, ਮਿਹਨਤਕਸ਼ ਲੋਕਾਂ ਦਾ ਕਿਵੇਂ ਨਾ ਕਿਵੇਂ ਕੋਈ ਨਾ ਕੋਈ ਯੋਗਦਾਨ ਹੈ। ਪਰ ਆਪਾਂ ਸਾਰੇ ਸਮਝਦੇ ਹਾਂ ਕਿ ਉਸੇ ਜੱਟ ਦਾ, ਉਸੇ ਕਿਸਾਨ ਦਾ ਜਿਹੜਾ ਝਾੜ ਵੱਧ ਨਿਕਲਦਾ ਹੁੰਦਾ, ਜਿਹੜਾ ਜ਼ਮੀਨ ਨੂੰ ਚੰਗੀ ਤਰ੍ਹਾਂ ਵਾਹੁੰਦਾ ਹੈ, ਤਿਆਰ ਕਰਦਾ ਹੈ, ਕੱਦੂ ਕਰਦਾ, ਜੋ ਵੀ ਕਰਦਾ, ਜ਼ਮੀਨ ਦੀ ਤਿਆਰੀ ਦੇ ਉੱਤੇ ਜਿਹੜਾ ਜ਼ੋਰ ਲਾ ਦਿੰਦਾ ਨਾ, ਝਾੜ ਉਸੇ ਦਾ ਸਹੀ ਨਿਕਲਦਾ ਹੁੰਦਾ ਹੈ। ਤੇ ਪੰਜਾਬ ਦੇ ਲੋਕ, ਹਿੰਦੁਸਤਾਨ ਦੇ ਲੋਕ ਜਿਹੜੇ ਕਿਰਤੀ ਲੋਕ ਨੇ, ਜੇ ਦਿੱਲੀ ਦੇ ਵਿੱਚ ਇੱਕ ਤਾਨਾਸ਼ਾਹ ਨੂੰ, ਕਾਰਪੋਰੇਟ ਘਰਾਣਿਆਂ ਦੀ ਦਲਾਲ ਸਰਕਾਰ ਨੂੰ ਜੇ ਗੋਡੇ ਦਮ ਕਰਕੇ ਆਏ ਨੇ, ਉੱਥੇ ਮੋਦੀ ਨੂੰ ਹਰਾ ਕੇ ਆਏ ਨੇ, ਉਹ ਕਿਸਾਨ ਅੰਦੋਲਨ ਜਿੱਤ ਕੇ ਆਏ ਹੈ, ਤਾਂ ਉਹਦੇ ਪਿੱਛੇ ਅਜਮੇਰ ਸਿੰਘ ਔਲਖ ਦੇ ਨਾਟਕਾਂ ਦਾ ਵੱਡਾ ਯੋਗਦਾਨ ਸੀ, ਜਿਹੜੇ ਲੰਬੇ ਸਮੇਂ ਤੋਂ ਪੰਜਾਬ ਦੀ ਧਰਤੀ ਤੇ ਹੁੰਦੇ ਰਹੇ। ਕਿਸੇ ਨੂੰ ਮਾਨਸਿਕ ਤੌਰ ਤੇ ਤਿਆਰ ਕਰਨਾ ਇਹ ਵੱਡੀ ਗੱਲ ਹੁੰਦੀ ਹੈ। ਲੜਾਈ ਤਾਂ ਫਿਰ ਲੜੀ ਜਾਂਦੀ ਹੈ, ਜਦੋਂ ਬੰਦਾ ਦਿਮਾਗੀ ਤੌਰ ਤੇ ਤਿਆਰ ਹੀ ਹੋ ਗਿਆ ਤੇ ਫਿਰ ਤਾਂ ਉਹ ਜਿੱਤ ਜਾਂਦਾ ਹੁੰਦਾ, ਲੜ ਜਾਂਦਾ ਹੁੰਦਾ, ਮਰ ਜਾਂਦਾ ਹੁੰਦਾ, ਸਭ ਕੁਝ ਕਰ ਜਾਂਦਾ ਫਿਰ। ਪਰ ਉਹਦੀ ਤਿਆਰੀ ਦੇ ਉੱਤੇ ਉਹ ਜ਼ਮੀਨ ਨੂੰ ਤਿਆਰ ਕਿਹਨੇ ਕੀਤਾ ਸੀ? ਤੇ ਜਦੋਂ ਅਸੀਂ, ਮੈਂ ਖੁਦ ਆਪ, ਮੇਰੀ ਪਤਨੀ ਬੈਠੀ ਹੈ, ਤੁਸੀਂ ਵੀ ਸਾਰੇ ਗਏ ਹੋਵੋਗੇ, ਮੈਂ ਪਹਿਲੇ ਦਿਨ ਹੀ ਪਹਿਲੇ ਜਥੇ 'ਚ ਗਿਆ ਸੀ ਔਰ ਤਿੰਨ ਸੌ ਸੱਠ ਦਿਨ ਲਗਾਤਾਰ ਉੱਥੇ ਬੈਠਾ ਰਿਹਾ। ਤੇ ਭਾਵੇਂ ਇਹਨੇ ਅਸੀਂ ਪੀਸ ਕੱਟ ਕੱਟ ਕੇ ਵਿੱਚੋਂ ਨਿੱਕੇ ਨਿੱਕੇ ਸੀਨ ਲੈ ਕੇ ਉੱਥੇ ਬੱਚਿਆਂ ਨੂੰ ਨਾਟਕ ਤਿਆਰ ਕਰਾਉਂਦੇ, ਇਹ ਵੀ ਤੁਸੀਂ ਵੀ ਟੀਮ ਲੈ ਕੇ ਗਏ ਹੋ ਸਾਰੇ, ਇਹ ਸਾਰੇ ਚਹਿਲ ਸਾਹਿਬ ਬੈਠੇ, ਸਾਰੇ ਜਾਂਦੇ ਰਹੇ ਉੱਥੇ ਟੀਮ ਲੈ ਕੇ, ਵੱਡੇ ਨਾਟਕ ਖੇਡਦੇ ਰਹੇ ਉੱਥੇ, ਕੋਰੀਓਗ੍ਰਾਫੀਆਂ ਕੀਤੀਆਂ। ਜੇ ਅਸੀਂ ਉਹ ਅੰਦੋਲਨ ਜਿੱਤਿਆ ਤਾਂ ਉਹਦੇ ਪਿੱਛੇ ਇਹੋ ਜਿਹੇ ਨਾਟਕਕਾਰਾਂ ਦਾ, ਔਲਖ ਸਾਹਿਬ ਦਾ ਇੱਕ ਵੱਡਾ ਯੋਗਦਾਨ ਹੈ, ਜਿਨ੍ਹਾਂ ਨੇ ਲੰਬੇ ਸਮੇਂ ਤੋਂ ਬਗਾਨੇ ਬੋਹੜ ਦੀ ਛਾਂ, ਜਿਨ੍ਹਾਂ ਨੇ ਜਦੋਂ ਬੋਹੜ ਰੋਂਦੇ ਨੇ, ਕਿਹੜੇ ਕਿਹੜੇ ਨਾਟਕਾਂ ਦਾ ਨਾਂ ਲਈਏ, ਜਿਹੜੇ ਉਹ ਪੰਜਾਬ ਦੀ ਧਰਤੀ ਤੇ ਕਰਦੇ ਰਹੇ, ਉਸ ਧਰਤੀ ਤੋਂ ਪੈਦਾ ਹੋਈ ਫਸਲ ਸੀ ਜਿਹੜੀ, ਉਹ ਫਲ ਸੀਗਾ, ਉਹ ਅਸੀਂ ਦਿੱਲੀਓਂ ਤੋੜ ਕੇ ਲੈ ਕੇ ਆਏ ਸੀ ਅੰਦੋਲਨ ਜਿੱਤ ਕੇ। ਤੇ ਦੂਜੀ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ ਤਰਕਸ਼ੀਲ ਲਹਿਰ ਬਾਰੇ, ਮੈਂ ਮਖੂ ਪੜ੍ਹਾਉਂਦਾ ਹੁੰਦਾ ਸੀ, ਹੁਣ ਤੇ ਮੈਂ ਰਿਟਾਇਰ ਹੋ ਗਿਆ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ, ਅੱਤਵਾਦ ਸਿਖਰਾਂ ਤੇ ਹੋਵੇ, ਪੰਜਾਬ ਦੀ ਧਰਤੀ ਤੇ ਸੌ ਸੌ ਸਿਵਾ ਬਲਦਾ ਹੋਵੇ ਹਰ ਰੋਜ਼, ਤੁਸੀਂ ਮਾਨਸਾ ਵਾਲਿਆਂ ਨੇ ਉਹ ਸੇਕ ਨਹੀਂ ਦੇਖਿਆ ਜਿਹੜਾ ਮੈਂ ਮਖੂ ਤੇ ਜ਼ੀਰੇ ਦੇ ਵਿੱਚ ਰਹਿ ਕੇ ਵੇਖਿਆ। ਮੈਂ ਮਖੂ ਦੇ ਸਰਕਾਰੀ ਸਕੂਲ 'ਚ ਪੜ੍ਹਾਉਂਦਾ ਸੀ ਤਾਂ ਉਦੋਂ ਇੱਕ ਕਾਂਡ ਵਾਪਰਿਆ ਸੀ, ਜਗਰਾਉਂ ਕਾਂਡ। ਪੰਜਾਬ ਰੋਡਵੇਜ਼ ਦੀ ਬੱਸ ਨੂੰ ਅਗਵਾ ਕਰਕੇ ਚੌਦਾਂ ਹਿੰਦੂ ਮੁਸਾਫਰਾਂ ਨੂੰ ਗੋਲੀ ਮਾਰ ਦਿੱਤੀ ਗਈ ਸੀ, ਤੁਹਾਨੂੰ ਯਾਦ ਹੋਣਾ। ਤੇ ਅਗਲੇ ਦਿਨ ਪੁਲਿਸ ਨੇ ਜਾ ਕੇ ਝੂਠਾ ਮੁਕਾਬਲਾ ਬਣਾ ਕੇ ਮੇਰੇ ਸਕੂਲ ਦੇ ਨੇੜੇ, ਜਿਹਨੂੰ ਮੰਡ ਦਾ ਇਲਾਕਾ ਕਿਹਾ ਜਾਂਦਾ ਹੈ, ਉਸ ਮੰਡ ਦੇ ਇਲਾਕੇ ਦੇ ਦਰਿਆ ਤੇ ਸਤਲੁਜ ਦਰਿਆ ਦੇ ਕੰਢੇ ਅਠਾਰਾਂ ਮੁੰਡੇ ਸੀ ਜਿਹੜੇ, ਉਹਨਾਂ ਨੂੰ ਗੋਲੀਆਂ ਮਾਰ ਕੇ ਕੈਂਟਰ ਭਰ ਕੇ ਲਾਸ਼ਾਂ ਦਾ ਮੇਰੇ ਸਕੂਲ ਦੇ ਸਾਹਮਣੇ ਲਿਆ ਕੇ ਖੜਾ ਕਰਤਾ, ਕਿਉਂਕਿ ਸਕੂਲ ਤੇ ਥਾਣਾ ਮਖੂ ਦੇ ਵਿੱਚ ਆਹਮੋ ਸਾਹਮਣੇ ਨੇ।
ਉਹ ਲਾਸ਼ਾਂ ਜਦੋਂ ਉੱਥੇ ਆਈਆਂ, ਮੈਂ ਵੇਖਣ ਚਲਾ ਗਿਆ। ਸੱਚਮੁੱਚ ਮੈਂ ਜ਼ਿੰਦਗੀ 'ਚ ਬਹੁਤ ਘੱਟ ਰੋਇਆ, ਪਰ ਉਹ ਲਾਸ਼ਾਂ ਨੂੰ ਵੇਖ ਕੇ ਮੇਰਾ ਉੱਪਰਲਾ ਸਾਹ ਉੱਪਰ ਤੇ ਥੱਲੇ ਵਾਲਾ ਥੱਲੇ ਰਹਿ ਗਿਆ ਤੇ ਮੈਂ ਹੌਕੇ 'ਚ ਲੈਣ ਲੱਗ ਗਿਆ। ਤੇ ਉੱਥੇ ਪੁਲਿਸ ਵਾਲੇ ਨੇ ਮੇਰੇ ਵੱਟ ਮਾਰੇ ਬੰਦੂਕ ਤੇ, ਮੈਨੂੰ ਇਹ ਧੱਕੇ ਮਾਰ ਕੇ ਇਸ ਤਰ੍ਹਾਂ ਕਹਿੰਦਾ, ਸਕੂਲ 'ਚ ਚੱਲ, ਇੱਥੇ ਖੜਾ ਕੀ ਕਰਦਾ ਤੂੰ, ਚੱਲ ਇੱਥੋਂ, ਐ ਫਲਾਣਾ, ਜੋ ਉਹ ਵਿਹਾਰ ਕਰਦੇ ਸੀ ਉਦੋਂ। ਤੇ ਉਹ ਲਾਸ਼ਾਂ ਨੂੰ ਲੈ ਕੇ ਜ਼ੀਰੇ ਆ ਗਏ। ਝੂਠਾ ਮੂਠਾ ਪੋਸਟਮਾਰਟਮ ਹੁੰਦਾ ਸੀ, ਲਾਸ਼ਾਂ ਬਾਲਣ ਘਟ ਗਿਆ। ਅਠਾਰਾਂ ਲਾਸ਼ਾਂ ਦਾ ਉੱਥੇ ਸੰਸਕਾਰ ਹੋਇਆ ਜ਼ੀਰੇ ਦੇ ਸਿਵਿਆਂ ਦੇ ਵਿੱਚ, ਟਾਇਰ ਟੂਰ ਪਾ ਕੇ, ਮਿੱਟੀ ਦਾ ਤੇਲ ਛਿੜਕ ਕੇ ਅੱਗ ਲਾਤੀ। ਇਹ ਸਾਰਾ ਕੁਝ ਮੈਂ ਅੱਖਾਂ ਨਾਲ ਵੇਖਿਆ। ਤਾਂ ਕੀ ਹੋਇਆ ਫੇਰ? ਮੈਂ ਤੜਫਦਾ ਰਿਹਾ। ਮੈਂ ਆਪਣੀ ਬਿਮਾਰੀ ਦਾ ਕੋਈ ਇਲਾਜ ਲੱਭ ਰਿਹਾ ਸੀ, ਮੈਂ ਕੀ ਕਰਾਂ। ਮੈਂ ਔਲਖ ਸਾਹਿਬ ਤੱਕ ਅਪਰੋਚ ਕੀਤੀ ਕਿ ਮੇਰੇ ਕੋਲ ਜ਼ੀਰੇ ਆਓ, ਮਖੂ ਆਓ, ਨਾਟਕ ਟੀਮ ਲੈ ਕੇ ਆਓ। ਤਾਂ ਜਦੋਂ ਵਰਦੀਆਂ ਗੋਲੀਆਂ ਸੀ, ਸੌ ਸੌ ਸਿਵਾ ਪੰਜਾਬ ਦੀ ਧਰਤੀ ਤੇ ਬਲਦਾ ਸੀ ਤੇ ਮਾਵਾਂ ਦੀਆਂ ਅੱਖਾਂ ਦਾ ਪਾਣੀ ਮੁੱਕ ਗਿਆ ਸੀ ਵੈਣ ਪਾ ਪਾ ਕੇ, ਉਦੋਂ ਪ੍ਰੋਫੈਸਰ ਔਲਖ ਅੰਨੇ ਨਿਸ਼ਾਨਚੀ ਤੇ ਭੱਜੀਆਂ ਬਾਹਾਂ ਲੈ ਕੇ ਮਖੂ ਪਹੁੰਚ ਗਿਆ। ਇਹ ਟੀਮ ਪਹੁੰਚ ਗਈ। ਜਦੋਂ ਸੌ ਸੌ ਸਿਵਾ ਬਲਦਾ ਸੀ ਤੇ ਭੱਜੀਆਂ ਬਾਹਾਂ ਦੀ ਗੱਲ ਜਦੋਂ ਮਖੂ ਦੇ ਵਿੱਚ ਹੋਈ, ਹਿੰਦੂ ਤੇ ਸਿੱਖਾਂ 'ਚ ਪੂਰੀ ਬੁਰੀ ਤਰ੍ਹਾਂ ਫੁੱਟ ਪੈ ਚੁੱਕੀ ਸੀ ਉਸ ਇਲਾਕੇ ਦੇ ਵਿੱਚ। ਉਸ ਵੇਲੇ ਜਦੋਂ ਲੋਕਾਂ ਨੇ ਭੱਜੀਆਂ ਬਾਹਾਂ ਵੇਖੀਆਂ, ਨਾਟਕ ਵੇਖਿਆ, ਤੇ ਜਦੋਂ ਉਹਨਾਂ ਨੇ ਆਹ ਦੂਸਰਾ ਨਾਟਕ ਵੇਖਿਆ ਅੰਨੇ ਨਿਸ਼ਾਨਚੀ, ਤਾਂ ਮਖੂ ਸ਼ਹਿਰ ਦੇ ਜਿਹੜੇ ਲਾਲੇ ਸੀ ਉਹ ਡਰਦੇ ਡਰਦੇ ਨਾਟਕ ਵੇਖਣ ਆਏ ਸੀ ਵੀ ਮੁੜ ਆਵਾਂਗੇ ਦੋ ਮਿੰਟਾਂ 'ਚ, ਮਾਹੌਲ ਖਰਾਬ ਸੀਗਾ। ਤਾਂ ਉਹ ਜਦੋਂ ਸਿਖਰ ਦੁਪਹਿਰਾ ਦੁਪਹਿਰਾ ਲੰਘ ਗਿਆ ਉੱਤੋਂ ਦੀ ਤੇ ਉਹ ਨਾਟਕ ਮੁੱਕਿਆ, ਤੇ ਮੈਨੂੰ ਅੱਜ ਵੀ ਉਹਨਾਂ ਦੁਕਾਨਦਾਰਾਂ ਦੇ ਬੋਲ ਯਾਦ ਨੇ। ਮੈਨੂੰ ਕਹਿੰਦੇ, ਮਾਸਟਰ ਜੀ ਭੁੱਖੇ ਮਾਰਤਾ, ਸਾਨੂੰ ਇਹ ਤਾਂ ਦੱਸ ਦਿੰਦੇ ਵੀ ਇਹੋ ਜਿਹਾ ਪ੍ਰੋਗਰਾਮ ਹੋਊਗਾ। ਉਹ ਯਾਰ ਅਸੀਂ ਤਾਂ ਰੋਟੀ ਖਾਣੀ ਵੀ ਭੁੱਲ ਗਏ। ਤੇ ਉਸ ਦਿਨ ਤੋਂ ਲੈ ਕੇ ਮਖੂ ਸ਼ਹਿਰ ਦੇ ਲੋਕ, ਜ਼ੀਰੇ ਦੇ ਲੋਕ, ਹਿੰਦੂ ਸਿੱਖ ਫੇਰ ਇਕੱਠੇ ਬੈਠਣ ਲੱਗੇ, ਫੇਰ ਭਾਈਚਾਰਾ ਉਵੇਂ ਤੁਰਿਆ ਗਿਆ। ਇਹ ਪ੍ਰੋਫੈਸਰ ਅਜਮੇਰ ਸਿੰਘ ਔਲਖ ਦੀ ਦੇਣ ਹੈ ਕਿ ਇਹ ਨਹੀਂ ਕਿ ਪੰਜਾਬੀ ਦੇ ਵਿੱਚ ਮੁਹਾਵਰਾ ਹੈ ਕਿ ਲੋਕਾਂ ਵੇ ਗਾਂਹ ਤੇ ਪੁੱਤਾਂ ਵੇ ਪਛਾਂ। ਜਿੱਥੇ ਗੋਲੀਆਂ ਵਰ੍ਹੀਆਂ, ਜਿੱਥੇ ਵੀ ਕਿਤੇ ਸੰਕਟ ਆਇਆ ਪੰਜਾਬ ਦੀ ਧਰਤੀ ਤੇ, ਅਜਮੇਰ ਸਿੰਘ ਔਲਖ ਟੀਮ ਲੈ ਕੇ ਉੱਥੇ ਪਹੁੰਚਿਆ ਹੈ। ਤੇ ਮਖੂ ਤੇ ਜ਼ੀਰੇ ਦੀ ਧਰਤੀ ਤੇ ਤੁਹਾਨੂੰ ਯਾਦ ਹੋਏਗਾ, ਅੰਨੇ ਨਿਸ਼ਾਨਚੀ ਅਸੀਂ ਬਾਰ-ਬਾਰ ਖੇਡਿਆ, ਅਸੀਂ ਭੱਜੀਆਂ ਬਾਹਾਂ ਬਾਰ-ਬਾਰ ਖੇਡਿਆ। ਸੁਰਜੀਤ ਗਾਮੀ ਵੀ ਉਦੋਂ ਜਿਉਂਦਾ ਹੁੰਦਾ ਸੀਗਾ, ਇੱਕ ਦਿਨ ਪਹਿਲਾਂ ਉਹ ਨੁੱਕੜ ਨਾਟਕ ਕਰਦਾ ਤੇ ਅਗਲੇ ਦਿਨ ਸਟੇਜ ਨਾਟਕ ਇਹ ਕਰਦੇ। ਇਹ ਮਖੂ ਤੇ ਜ਼ੀਰੇ ਦੀ ਧਰਤੀ ਦੇ ਉੱਤੇ ਲਗਾਤਾਰ ਵਰਦੀਆਂ ਗੋਲੀਆਂ ਦੇ ਵਿੱਚ, ਭਾਂਬੜ ਬਲਦਿਆਂ ਦੇ ਵਿੱਚ ਜਾ ਕੇ ਨਾਟਕ ਕਰਨਾ ਮਿੱਤਰੋ, ਇਹ ਕਿਸੇ ਕਿਸੇ ਦੇ ਹਿੱਸੇ ਆਉਂਦਾ ਤੇ ਇਹ ਜੇ ਹਿੱਸੇ ਚ ਆਈ ਗੱਲ ਤੇ ਅਜਮੇਰ ਸਿੰਘ ਔਲਖ ਤੇ ਇਹਨਾਂ ਦੀ ਟੀਮ ਦੇ ਹਿੱਸੇ ਆਈ ਹੈ, ਜਿਨ੍ਹਾਂ ਨੇ ਉੱਥੇ ਜਾ ਕੇ ਵੀ ਲੋਕਾਂ ਨੂੰ ਉਹ ਸੁਨੇਹਾ ਦਿੱਤਾ ਜਿਹੜਾ ਦੇਣਾ ਬਣਦਾ ਸੀ। ਤਾਂ ਤਰਕਸ਼ੀਲ ਲਹਿਰ ਦੀ ਗੱਲ ਹੋ ਗਈ ਹੈ। ਤਰਕਸ਼ੀਲ ਲਹਿਰ ਦੇ ਵਿੱਚ ਵਿਚਰਦੇ ਹੋਇਆਂ ਮੈਂ ਜਦੋਂ ਇਹ ਸੁੱਕੀ ਕੁੱਖ ਨਾਟਕ ਖੇਡਦਾ ਤਾਂ ਸੁੱਕੀ ਕੁੱਖ ਨਾਟਕ ਜਦੋਂ ਅਸੀਂ ਪੇਸ਼ ਕਰਦੇ ਤਾਂ ਇੱਕ ਔਰਤ ਨੂੰ ਤਾਂ ਇੱਕ ਵਾਰੀ ਪਨਿਆੜ ਪਿੰਡ ਹੈ, ਪ੍ਰੋਫੈਸਰ ਆਈ ਸੀ ਨੰਦਾ ਦਾ ਪਿੰਡ, ਜਿਨ੍ਹਾਂ ਨੂੰ ਅਸੀਂ ਪੰਜਾਬੀ ਨਾਟਕਾਂ ਦਾ ਬਾਪੂ ਕਹਿੰਦੇ ਆ, ਪਿਤਾਮਾ ਕਹਿੰਦੇ ਆ, ਪ੍ਰੋਫੈਸਰ ਆਈ ਸੀ ਨੰਦਾ ਦਾ ਪਿੰਡ ਪਨਿਆੜ ਗੁਰਦਾਸਪੁਰ ਜ਼ਿਲ੍ਹੇ 'ਚ। ਉੱਥੇ ਅਸੀਂ ਇਹ ਸੁੱਕੀ ਕੁੱਖ ਨਾਟਕ ਕੀਤਾ ਜਾ ਕੇ ਇੱਕ ਔਰਤ ਨੂੰ ਦੌਰਾ ਪੈ ਗਿਆ, ਬੇਹੋਸ਼ ਜਿਹੀ ਹੋ ਗਈ ਉਹ।
ਅਸੀਂ ਕਿਹਾ ਵੀ ਕੋਈ ਗੱਲ ਹੋ ਗਈ ਹੋਣੀ, ਉਹਨੂੰ ਚੱਕ ਕੇ ਕਿਸੇ ਉਹ ਪਿੰਡ ਦੇ ਆਰਐਮਪੀ ਡਾਕਟਰ ਕੋਲੇ ਲੈ ਗਏ। ਨਾਟਕ ਦਾ ਸ਼ੋਅ ਖਤਮ ਹੋਇਆ ਸੀ, ਉਹਦਾ ਪਤਾ ਲੈਣ ਚਲੇ ਗਏ। ਅਸੀਂ ਕਿਹਾ, ਉਹਨੂੰ ਪੁੱਛਿਆ, ਭੈਣ ਜੀ ਕੀ ਹਾਲ ਹੈ ਹੁਣ? ਕਹਿੰਦੀ ਮੈਂ ਠੀਕ ਹਾਂ। ਅਸੀਂ ਕਿਹਾ ਕੀ ਗੱਲ ਹੋ ਗਈ ਸੀ, ਕੋਈ ਦੌਰਾ ਦੂਰਾ ਪੈਂਦਾ ਤੁਹਾਨੂੰ? ਕਹਿੰਦੀ ਨਹੀਂ ਭਾਈ, ਉਹ ਸੁੱਕੀ ਕੁੱਖ ਵਾਲਾ ਜਿਹੜਾ ਤੁਸੀਂ ਦਿਖਾਤਾ ਨਾ, ਮੇਰੇ ਨਾਲ ਵਾਪਰਿਆ ਉਹ ਸਾਰਾ ਕੁਝ, ਮੈਥੋਂ ਤਾਂ ਵੇਖਿਆ ਨਹੀਂ ਗਿਆ। ਕਹਿੰਦੀ ਇਹ ਸਾਰਾ ਕੁਝ ਜੋ ਤੁਸੀਂ ਦਿਖਾਈ ਜਾਂਦੇ ਹੋ, ਕਹਿੰਦੀ ਇਹ ਜ਼ਿੰਦਗੀ ਦਾ ਕੌੜਾ ਸੱਚ ਹੈ, ਮੈਥੋਂ ਸੁੱਕੀ ਕੁੱਖ ਵਾਲਾ ਉਹ ਜਿਹੜਾ ਦ੍ਰਿਸ਼ ਹੈ, ਕਹਿੰਦੀ ਨਹੀਂ ਵੇਖਿਆ ਗਿਆ ਕਿ ਬੱਚਿਆਂ ਦੀਆਂ ਬਲੀਆਂ ਕਿਵੇਂ ਮਾਵਾਂ ਤੋਂ ਦਵਾ ਦਿੰਦੇ ਨੇ ਇਹ ਪਖੰਡੀ ਸਾਧ ਜਿਹੜੇ ਹੈਗੇ ਨੇਗੇ। ਤਾਂ ਮੈਂ ਇਹ ਗੱਲ ਕਹਿਣੀ ਚਾਹੁੰਦਾ ਪ੍ਰੋਫੈਸਰ ਅਜਮੇਰ ਸਿੰਘ ਔਲਖ ਬਾਰੇ ਕਿ ਉਹਨਾਂ ਨੇ ਜਿੰਨਾ ਵੀ ਲਿਖਿਆ ਹੈ, ਇੱਥੇ ਸਾਹਿਤਕਾਰ ਬੈਠੇ ਹੈ, ਤੂੜੀ ਸਾਹਿਤ ਬਹੁਤਾ ਅੱਜ ਮੈਂ ਇਹ ਕਹਿਣਾ ਚਾਹੁੰਦਾ ਤੂੜੀ ਸਾਹਿਤ ਜ਼ਿਆਦਾ ਲਿਖਿਆ ਜਾ ਰਿਹਾ ਹੈ ਤੇ ਦਾਣੇ ਵਿੱਚੋਂ ਲੱਭਦੇ ਨਹੀਂ ਹੈਗੇ, ਪਰ ਪ੍ਰੋਫੈਸਰ ਔਲਖ ਨੇ ਜਿੰਨਾ ਲਿਖਿਆ ਉਹ ਨਿਰੇ ਦਾਣੇ ਹੈ। ਇਹਨਾਂ ਨੇ ਕਾਗਜ਼ਾਂ ਦਾ ਗਰਭਪਾਤ ਨਹੀਂ ਕੀਤਾ, ਜਿੰਨਾ ਲਿਖਿਆ ਉਹ ਜ਼ਿੰਦਗੀ ਲਈ ਲਿਖਿਆ, ਜ਼ਿੰਦਗੀ ਬਦਲਣ ਲਈ ਲਿਖਿਆ ਇਹਨਾਂ ਨੇ। ਇਸ ਕਰਕੇ ਇਹਨਾਂ ਨੂੰ ਪੜ੍ਹਨ ਦੀ ਲੋੜ ਹੈ। ਇੱਥੋਂ ਭੁਪਿੰਦਰ ਉੱਠ ਕੇ ਚਲਾ ਗਿਆ ਭੀਖੀ ਵਾਲਾ। ਭੀਖੀ ਦੇ ਬੱਸ ਅੱਡੇ ਦੇ ਉੱਤੇ ਇੱਕ ਵੈਦ ਕਰਤਾਰ ਸਿੰਘ ਹੁੰਦਾ ਸੀ, ਜਿਹੜਾ ਬੱਸਾਂ ਦੇ ਵਿੱਚ ਇੱਕ ਮੱਲਮ ਵੇਚਦਾ ਹੁੰਦਾ ਸੀ। ਆ ਬੈਠੇ ਭੀਖੀ ਵਾਲੇ। ਉਹ ਵੈਦ ਕਰਤਾਰ ਸਿੰਘ ਹੁੰਦਾ ਸੀ, ਬੱਸ ਚ ਆ ਕੇ ਠੋਲਾ ਜਿਹਾ ਮਾਰ ਕੇ ਕਹਿੰਦਾ ਹੁੰਦਾ ਵੀ ਮੇਰੇ ਕੋਲ ਪੰਦਰਾਂ ਮਰਜ਼ਾਂ ਦੀ ਇੱਕੋ ਦਵਾਈ ਹੈ, ਸੱਪ ਦਾ ਡੱਸਿਆ ਹੋਵੇ, ਅੱਗ ਦਾ ਮੱਚਿਆ ਹੋਵੇ, ਪਲਮ ਦਾ, ਉਹ ਪੰਦਰਾਂ ਬਿਮਾਰੀਆਂ ਗਿਣ ਕੇ ਮੁੜ ਕੇ ਕਹਿੰਦਾ ਹੁੰਦਾ ਦੋ ਰੁਪਏ ਦੀ ਡੱਬੀ ਆ, ਲੈ ਜਾਓ, ਇਹ ਤੁਹਾਡਾ ਫਾਇਦਾ ਕਰ ਦੂਗੀ। ਮੈਨੂੰ ਨਹੀਂ ਪਤਾ ਕਰਤਾਰ ਸਿੰਘ ਵੈਦ ਦੀ ਇਸ ਮੱਲਮ ਨੇ ਕਿੰਨਾ ਕੁ ਫਾਇਦਾ ਕੀਤਾ ਲੋਕਾਂ ਦਾ, ਇਹ ਲੋਕਾਂ ਨੂੰ ਪਤਾ ਹੋਏਗਾ ਜਿਨ੍ਹਾਂ ਨੇ ਖਰੀਦੀ ਜਾਂ ਵੈਦ ਕਰਤਾਰ ਸਿੰਘ ਨੂੰ ਪਤਾ ਹੋਏਗਾ। ਪਰ ਮੈਂ ਇੱਕ ਗੱਲ ਅੱਜ ਗਰੰਟੀ ਨਾਲ ਕਹਿਣੀ ਚਾਹੁੰਦਾ ਕਿ ਮਿੱਤਰੋ, ਪੰਜਾਬ ਦੀ ਧਰਤੀ ਤੇ ਮਜ਼ਦੂਰਾਂ ਤੇ ਕਿਸਾਨਾਂ ਦੇ ਵਿੱਚ ਜਿੰਨੀਆਂ ਵੀ ਜ਼ਿੰਦਗੀ ਦੀਆਂ ਮੁਸ਼ਕਲਾਂ ਨੇ, ਉਹਨਾਂ ਸਾਰੀਆਂ ਮੁਸ਼ਕਲਾਂ ਦਾ ਹੱਲ ਪ੍ਰੋਫੈਸਰ ਅਜਮੇਰ ਸਿੰਘ ਔਲਖ ਦੇ ਨਾਟਕ ਨੇ। ਜੇ ਉਹ ਨਾਟਕ ਦੀ ਦਿਸ਼ਾ ਦੇ ਵਿੱਚ ਅਸੀਂ ਤੁਰ ਪਈਏ, ਉਹਨਾਂ ਤੋਂ ਪ੍ਰੇਰਣਾ ਲੈ ਕੇ ਸਾਡੀ ਜ਼ਿੰਦਗੀ ਸੁਰਖਰੂ ਹੋ ਸਕਦੀ ਹੈ। ਚਾਹੇ ਬੋਹੜ ਰੋਂਦੇ ਦੀ ਗੱਲ ਕਰੋ, ਜਦੋਂ ਮੈਂ ਬੋਹੜ ਰੋਂਦੇ ਦੀ ਗੱਲ ਕਰਦਾ ਹਾਂ, ਜਗਤਾਰ ਕਿੱਥੇ ਬੈਠਾ? ਮਾਧੋ ਉੱਠ ਗਿਆ, ਮਾਧੋ ਉੱਠ ਗਿਆ। ਮੈਨੂੰ ਸਭ ਤੋਂ ਮੇਰੇ ਇੱਥੇ ਦਿਮਾਗ ਦੇ ਵਿੱਚ ਜਿਹੜਾ ਫੀਡ ਹੋਇਆ ਹੋਇਆ ਨਾ, ਇੱਥੇ ਫਸਿਆ ਹੋਇਆ ਜਿਹੜਾ ਡਾਇਲਾਗ, ਜਦੋਂ ਭਗਤਾ ਤੇ ਮਾਧੋ ਪੇੜ ਕੱਢਣ ਤੋਂ ਬਾਅਦ ਖੁਸ਼ੀ ਮਨਾਉਂਦੇ ਹੋਏ ਦਾਰੂ ਦੀ ਘੁੱਟ ਪੀਂਦੇ ਨੇ, ਤਾਂ ਸ਼ੀਰੀ ਤੇ ਜੱਟ ਦੀ ਜਿਹੜੀ ਵਾਰਤਾਲਾਪ ਹੈ, ਉਹਦੇ ਵਿੱਚ ਜਦੋਂ ਮਾਧੋ ਇਹ ਕਹਿੰਦਾ ਨਾ, ਇਹ ਭਗਤ ਸਿੰਘ, ਮੈਂ ਕਦੇ ਆਪਣੀ ਜ਼ਿੰਦਗੀ 'ਚ ਯਾਰ ਕਦੇ ਤੱਤੀਆਂ ਤੱਤੀਆਂ ਜਲੇਬੀਆਂ ਨਹੀਂ ਖਾ ਕੇ ਵੇਖੀਆਂ, ਤੇ ਜੇ ਮੈंने ਮੈਂ ਕਿਤੇ ਹਲਵਾਈ ਦੀ ਦੁਕਾਨ ਕੋਲੇ ਬਹਿ ਜਾਣਾ, ਉਹ ਜਲੇਬੀਆਂ ਬਣਾਉਣ ਵਾਲੇ ਕੋਲੇ, ਛੇ ਸੱਤ ਟੋਕਰੇ ਤਾਂ ਖਾ ਜੂ ਮੇਰੇ ਪੁੱਤ ਦੇ। ਤੇ ਭਗਤਾ ਕਹਿੰਦਾ ਲੈ ਇੰਨੇ ਟੋਕਰੇ ਇੰਨੇ ਖਾ ਕੇ ਤਾਂ ਬੰਦਾ ਊਂ ਹੀ ਮਰ ਜੇ। ਕਹਿੰਦਾ ਮਰ ਜੇ ਫਿਰ ਜਿਉਂ ਕੇ ਕੀ ਬੜੇਵੇਂ ਲੈਣੇ ਆ, ਜਦੋਂ ਰੂਹ ਹੀ ਉਹ ਹੋ ਗਈ, ਜਦੋਂ ਰੂਹ ਹੀ ਭਰ ਗਈ ਜਿਉਂ ਕੇ ਕੀ ਬੜੇਵੇਂ ਲੈਣੇ ਆ। ਉਹ ਗਰੀਬ ਮਾਧੋ ਦੇ ਮੂੰਹੋਂ ਨਿਕਲੇ ਹੋਏ ਸ਼ਬਦ ਮੈਨੂੰ ਕਦੇ ਕਦੇ ਜਦੋਂ ਯਾਦ ਇੱਥੇ ਚੜ ਜਾਂਦੇ ਆ, ਮੈਂ ਇਕੱਲਾ ਬੈਠਾ ਬੈਠਾ ਭਾਵੁਕ ਹੋ ਜਾਣਾ ਹੈ ਕਿ ਗਰੀਬਾਂ ਦੀ ਜ਼ਿੰਦਗੀ ਕੀ ਹੈ, ਕਿ ਤੇ ਮਿੱਠਾ ਖਾਣਾ ਵੀ ਨਸੀਬ ਨਹੀਂ ਸੀ ਹੁੰਦਾ। ਮੈਨੂੰ ਪ੍ਰਿੰਸੀਪਲ ਸੁਜਾਨ ਸਿੰਘ ਦੀ ਕੁਲਫੀ ਯਾਦ ਯਾਦ ਆ ਜਾਂਦੀ ਹੈ ਉਸੇ ਵੇਲੇ।
ਤੇ ਮੈਨੂੰ ਸੰਤ ਰਾਮ ਉਦਾਸੀ ਦੀ ਕਵਿਤਾ ਕੰਮੀਆਂ ਦਾ ਵਿਹੜਾ ਯਾਦ ਆ ਜਾਂਦਾ ਉਸੇ ਵੇਲੇ। ਇਹ ਤਿੰਨ ਗੱਲਾਂ ਜਿਹੜੀਆਂ ਹੈਗੀਆਂ ਔਲਖ ਸਾਹਿਬ ਦੇ ਨਾਟਕ, ਸੰਤ ਰਾਮ ਉਦਾਸੀ ਤੇ ਪ੍ਰਿੰਸੀਪਲ ਸੁਜਾਨ ਸਿੰਘ ਦੀ ਕੁਲਫੀ ਕਦੇ ਵੀ ਨਹੀਂ ਭੁੱਲਦੀ। ਤੇ ਜਿੰਨੀ ਦੇਰ ਤੱਕ ਮੈਂ ਇਹ ਪੜ੍ਹਾਇਆ, ਔਲਖ ਸਾਹਿਬ ਦਾ ਨਾਟਕ ਸਿਲੇਬਸ 'ਚ ਕੋਈ ਨਹੀਂ ਸੀ ਬਾਰ੍ਹਵੀਂ ਤੱਕ। ਗੁਰਸ਼ਰਨ ਸਿੰਘ ਦਾ ਨਾਇਕ ਨਾਟਕ ਹੈਗਾ ਸੀ, ਉਹਨਾਂ ਦੇ ਬਹਾਨੇ ਮੈਂ ਬਹੁਤ ਗੱਲ ਕਹਿ ਜਾਂਦਾ ਸੀ। ਕੰਮੀਆਂ ਦਾ ਵਿਹੜਾ ਸੰਤ ਰਾਮ ਉਦਾਸੀ ਦਾ ਸਿਲੇਬਸ 'ਚ ਹੈਗਾ ਸੀ, ਮੈਂ ਬਹੁਤ ਗੱਲ ਕਹਿ ਜਾਂਦਾ ਸੀ, ਪਰ ਮੈਂ ਕੁੰਡੀ ਲਾ ਕੇ ਜਾਣ ਬੁੱਝ ਕੇ ਬੱਚਿਆਂ ਨੂੰ ਨਾਟਕ ਤਿਆਰ ਕਰਾਉਣ ਦੇ ਬਹਾਨੇ ਔਲਖ ਸਾਹਿਬ ਨੂੰ ਧੱਕੇ ਨਾਲ ਵਿੱਚ ਵਾੜ ਦਿੰਦਾ ਸੀ ਤੇ ਉਹ ਗੱਲ ਮੈਂ ਆਪਦੀ ਕਰ ਜਾਂਦਾ ਸੀ ਆਪਦਾ ਮਨ ਦਾ ਬੋਝ ਹੌਲਾ ਕਰਨ ਵਾਸਤੇ, ਕਿਉਂਕਿ ਮੇਰੇ 'ਚ ਕਿਤੇ ਨਾ ਕਿਤੇ ਔਲਖ ਬੋਲਦਾ। ਤਾਂ ਮੈਂ ਜ਼ਿਆਦਾ ਗੱਲਾਂ ਨਾ ਕਰਾਂ ਮੇਰੇ ਵੀਰੋ, ਮੈਂ ਆਪਣੀ ਗੱਲ ਖਤਮ ਕਰਨੀ ਚਾਹੁੰਦਾ। ਜਿਹੜੀ ਗੱਲ ਛੋਟੀ ਭੈਣ ਸਾਡੀ ਕਰ ਗਈ ਹੈ ਬਿੱਟੂ ਤੇ ਬਿੱਟੂ ਦੀ ਜੀਵਨ ਸਾਥਣ, ਮੈਂ ਇੱਥੇ ਨਾਂ ਨਹੀਂ ਲਊਂਗਾ, ਮੈਂ ਵੱਡੇ ਵੱਡੇ ਸਾਹਿਤਕਾਰਾਂ ਨੂੰ ਜਾਣਦਾ। ਮੈਂ ਆਪਣੀ ਜ਼ਿੰਦਗੀ ਜੇ ਗੁਜ਼ਾਰੀ ਹੈ ਇੱਕ ਕੱਚੇ ਘਰ 'ਚ ਗੁਜ਼ਾਰੀ ਹੈ, ਅੱਜ ਵੀ ਮੈਂ ਕੱਚੇ ਘਰ 'ਚ ਹੀ ਰਹਿਣਾ ਲਗਭਗ। ਤੇ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਵੀ ਮੇਰੇ ਜਿਹੜੇ ਘਰ ਦੇ ਵਿੱਚ ਮੇਰੇ ਕੋਲ ਜਿਹੜੀ ਜਾਇਦਾਦ ਹੈ, ਇੱਥੇ ਕਿਹੜਾ ਸਾਥੀ ਗੱਲ ਕਰਦਾ ਸੀ, ਇਹ ਪੁਰਬਾ ਜੀ ਬੈਠੇ ਆ ਵੀ ਸ਼ਾਇਦ ਵੀ ਮੇਰੇ ਕੋਲ ਉਹ ਪੱਚੀ ਲੱਖ ਵਾਲੀ ਗੱਲ ਵੀ ਇੱਕ ਸਾਥੀ ਕਰ ਗਿਆ, ਗੱਲ ਮੇਰੀ ਵੀ ਇਹੋ ਜਿਹੀ ਹੈ। ਮੈਂ ਕੱਚੇ ਘਰ 'ਚ ਰਹਿਣਾ, ਮੇਰਾ ਵੀ ਇਤਿਹਾਸ ਹੈ ਕਿ ਮੈਨੂੰ ਵੀ ਜਿੱਦੇ ਕੋਈ ਰਿਸ਼ਤਾ ਕਰਨ ਆਇਆ ਸੀਗਾ, ਘਰ ਤਾਂ ਕੱਚਾ ਜਿਹਾ ਸੀ ਪਰ ਮੈਂ ਘਰੇ ਵੀ ਨਹੀਂ ਸੀਗਾ। ਮੇਰੀਆਂ ਕਿਤਾਬਾਂ ਤੇ ਤਸਵੀਰਾਂ ਵੇਖ ਕੇ ਹੀ ਉਹ ਕਿਤਾਬਾਂ ਵੇਖ ਕੇ ਰਿਸ਼ਤਾ ਕਰਨ ਨੂੰ ਤਿਆਰ ਹੋ ਗਏ ਸੀਗੇ ਵੀ ਕਿਤਾਬਾਂ ਇਹੋ ਜਿਹੀਆਂ ਪਈਆਂ, ਬੰਦਾ ਠੀਕ ਹੋਊਗਾ। ਔਲਖ ਸਾਹਿਬ ਦੇ ਨਾਟਕ ਪਏ ਹੁੰਦੇ ਸੀ ਮੇਰੇ ਕੋਲੇ, ਮੇਰੇ ਕੋਲੇ ਪ੍ਰੀਤ ਲੜੀ ਮੈਗਜ਼ੀਨ ਪਿਆ ਹੁੰਦਾ ਸੀ, ਨਵਾਂ ਜ਼ਮਾਨਾ ਅਖਬਾਰ ਹੁੰਦਾ ਸੀ ਉਹਨਾਂ ਦਿਨਾਂ 'ਚ ਮੇਰੇ ਕੋਲ ਸਾਰਾ ਕੁਝ ਕਰਦਿਆਂ ਕਰਾਉਂਦਿਆਂ। ਮੈਂ ਜਿਹੜੀ ਇਹ ਗੱਲ ਕਹਿਣੀ ਚਾਹੁੰਦਾ, ਵੱਡੇ ਵੱਡੇ ਸਾਹਿਤਕਾਰਾਂ ਨੂੰ ਨੇੜਿਓਂ ਵੇਖਿਆ, ਪੜ੍ਹਿਆ ਵੀ ਹੈ, ਪਰ ਕਹਿਣੀ ਤੇ ਕਰਨੀ 'ਚ ਕਿਤੇ ਨਾ ਕਿਤੇ ਫਰਕ ਹੁੰਦਾ, ਗੜਬੜ ਹੁੰਦੀ ਹੈ। ਕਹਿੰਦੇ ਕੁਛ ਨੇ, ਕਰਦੇ ਕੁਛ ਨੇ, ਕਮਾਉਂਦੇ ਕੁਛ ਨੇ। ਇਹ ਸਾਹਿਤਕਾਰਾਂ 'ਚ ਬਿਮਾਰੀ ਹੈਗੀ ਹੈ, ਵੱਡੇ ਪੱਧਰ ਤੇ ਹੈ। ਪਰ ਪ੍ਰੋਫੈਸਰ ਅਜਮੇਰ ਸਿੰਘ ਉਹ ਕੁੜੀ ਮੇਰੀ ਗੱਲ ਖੋਹ ਕੇ ਲੈ ਗਈ, ਉਹਨਾਂ ਦੀ ਬੇਟੀ ਇਹ ਬਿੱਟੂ ਦੀ ਜੀਵਨ ਸਾਥਣ ਮੈਥੋਂ ਗੱਲ ਖੋਹ ਕੇ ਲੈ ਗਈ। ਤੇ ਜਾਤ ਪਾਤ ਦੀਆਂ ਕੰਧਾਂ ਵੀ ਜੇ ਢਾਹੀਆਂ ਨੇ ਤਾਂ ਉਹ ਪ੍ਰੋਫੈਸਰ ਅਜਮੇਰ ਸਿੰਘ ਔਲਖ ਨੇ ਢਾਹੀਆਂ ਨੇ। ਮਿੱਤਰੋ, ਇਹ ਵੀ ਸਾਨੂੰ ਇੱਥੋਂ ਹੀ ਪ੍ਰੇਰਨਾ ਮਿਲਦੀ ਹੈ ਕਿ ਜੋ ਕਹੋ ਉਹ ਕਰੋ, ਨਹੀਂ ਫਿਰ ਕਹੋ ਨਾ। ਇਹ ਕਹਿਣੀ ਤੇ ਕਰਨੀ ਦਾ ਸੂਰਾ ਸੀ, ਸੂਰਮਾ ਸੀ। ਇਹ ਸ਼ਬਦਾਂ ਦੇ ਉੱਤੇ ਪਹਿਰਾ ਦੇਣ। ਕੋਈ ਸਾਡਾ ਸਮਾਜ ਹੈ ਜਿਹੜਾ ਜਾਤ ਪਾਤ ਤੇ ਧਰਮਾਂ ਦੀਆਂ ਇੰਨੀਆਂ ਵੱਡੀਆਂ ਕੰਧਾਂ ਨੇ, ਇੰਨੀਆਂ ਉੱਚੀਆਂ, ਇਹਨਾਂ ਨੂੰ ਢਾਉਣਾ ਬਹੁਤ ਔਖਾ ਹੈ। ਤੇ ਅਜਮੇਰ ਔਲਖ ਨੇ ਆਪਣੇ ਘਰ ਤੋਂ ਇਹ ਸ਼ੁਰੂਆਤ ਕੀਤੀ ਹੈ, ਇਸ ਗੱਲ ਦਾ ਵੀ ਮੈਨੂੰ ਮਾਣ ਹੈ। ਆਖਰੀ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ, ਮੈਂ ਜਦੋਂ ਐਮਏ ਕਰਦਾ ਸੀ ਇਸੇ ਕਾਲਜ ਦੇ ਵਿੱਚ, ਮੈਂ ਐਮਏ ਪੰਜਾਬੀ ਦੇ ਪੇਪਰ ਦਿੱਤੇ, ਆਪਾਂ ਇਕੱਠੇ ਹਾਂ, ਤੁਸੀਂ ਮੇਰੇ ਨਾਲ ਹੀ ਸੀ ਸ਼ਾਇਦ, ਆਪਾਂ ਇਕੱਠੇ ਪੇਪਰ ਦਿੰਦੇ ਹੁੰਦੇ ਐਮਏ ਦੇ। ਮੈਨੂੰ ਜੇ ਮੈਂ ਭੁਲੇਖਾ ਨਾ ਖਾਂਦਾ ਹੋਵਾਂ, ਔਲਖ ਸਾਹਿਬ ਆਪਣੇ ਤੇ ਡਿਊਟੀ ਕਰ ਰਹੇ ਸੀ, ਖੁਦ ਆਪ ਉਹਨਾਂ ਦੀ ਡਿਊਟੀ, ਸਾਡੇ ਕਮਰੇ 'ਚ ਤਾਂ ਉਹਨਾਂ ਦੀ ਡਿਊਟੀ ਸੀ, ਮੈਨੂੰ ਯਾਦ ਹੈ। ਔਲਖ ਸਾਹਿਬ ਡਿਊਟੀ ਦੇ ਰਹੇ ਸੀ ਤੇ ਕੁਐਸਚਨ ਇੱਕ ਆ ਗਿਆ ਕਿ ਅਜਮੇਰ ਸਿੰਘ ਔਲਖ ਦੀ ਨਾਟਕ ਕਲਾ ਦੇ ਉੱਤੇ ਇੱਕ ਨੋਟ ਲਿਖੋ। ਮੈਂ ਨਾ ਪੜ੍ਹਿਆ ਸੀ ਨਾ ਪਤਾ ਸੀ, ਇੱਕ ਉਹ ਘਰ ਦਾ ਜੋਗੀ ਜੋਗੜਾ ਵੀ ਇਹ ਕੁਐਸਚਨ ਕੀ ਹੈ, ਛੱਡੋ ਪਰੇ। ਆ ਗਿਆ ਕੁਐਸਚਨ ਉਹੀ, ਮੈਂ ਦੋ ਕੁ ਲਾਈਨਾਂ ਲਿਖਿਆ ਕਰਾਂ ਤੇ ਔਲਖ ਸਾਹਿਬ ਡਿਊਟੀ ਕਰ ਰਹੇ ਸੀ, ਮੈਂ ਉਹਨਾਂ ਦੇ ਮੂੰਹ ਵੱਲ ਵੇਖ ਲਿਆ ਕਰਾਂ, ਮੂੰਹ ਵੱਲ ਵੇਖ ਕੇ ਐਂ ਕਰਕੇ ਫਿਰ ਦੋ ਲਾਈਨਾਂ ਲਿਖਿਆ ਕਰਾਂ। ਉਹਨਾਂ ਨੇ ਅਖੀਰ ਮੈਨੂੰ ਟੋਕਿਆ, ਕਹਿੰਦੇ ਇੱਧਰ ਉੱਧਰ ਕੀ ਝਾਕਦਾ, ਟਾਈਮ ਬਰਬਾਦ ਕਰੀ ਜਾਂਦਾ।
ਮੈਂ ਕਿਹਾ ਜੀ ਮੈਂ ਪਰਚੀ ਤੋਂ ਵੇਖ ਕੇ ਲਿਖ ਰਿਹਾ ਅੱਜ। ਕਹਿੰਦੇ ਪਰਚੀ ਕਿੱਥੇ ਤੇਰੇ ਕੋਲ ਹੈਗੀ ਆ? ਮੈਂ ਪਰਚੀ ਮੇਰੇ ਸਾਹਮਣੇ ਤੁਰੀ ਫਿਰਦੀ ਹੈ, ਆਉਂਦਾ ਜਾਂਦਾ ਹੈ ਨਹੀਂ, ਤੇ ਮੈਂ ਤਾਂ ਤੁਹਾਨੂੰ ਵੇਖ ਵੇਖ ਕੇ ਆ ਨੰਬਰ ਲੈਣੇ ਆ। ਆਹ ਕੁਐਸਚਨ ਆਇਆ ਹੋਇਆ ਵੀ ਅਜਮੇਰ ਸਿੰਘ ਔਲਖ ਦੀ ਨਾਟਕ ਕਲਾ ਦੇ ਉੱਤੇ ਇੱਕ ਨੋਟ ਲਿਖੋ, ਤੇ ਉਹ ਨੋਟ ਉਹ ਤੇ ਮੈਂ ਲਿਖਿਆ ਤੇ ਉਹ ਮੇਰਾ ਵਧੀਆ ਉੱਤਰ ਸੀਗਾ ਜਿਹੜਾ ਉਹ ਹੋਇਆ। ਤੇ ਆਖਰੀ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ ਸੀਗਾ ਤੁਹਾਨੂੰ ਕਿ ਮਿੱਤਰੋ, ਨਸ਼ੇ ਦੀ ਗੱਲ ਕਰਦੇ ਆ ਜਦੋਂ ਆ ਸਮਾਜ ਦੇ ਵਿੱਚ ਵਹਿਮਾਂ ਭਰਮਾਂ ਦੀ ਗੱਲ ਕਰਦੇ ਆ, ਨਸ਼ੇ ਦੀ ਗੱਲ ਕਰਦੇ ਆ, ਤਾਂ ਅਵੇਸਲੇ ਯੁੱਧਾਂ ਦੀ ਨਾਇਕਾ ਹੀ ਹੱਲ ਹੈ। ਜੇ ਸਮਾਜ ਚੋਂ ਨਾਟਕ ਕਰਨੇ ਖਤਮ ਕਰਨੇ ਆ, ਨਸ਼ੇ ਖਤਮ ਕਰਨੇ ਆ, ਉਹ ਨਾਟਕ ਐਡਾ ਜ਼ਬਰਦਸਤ ਹੈ ਆਪਣੇ ਆਪ ਦੇ ਵਿੱਚ, ਆਪਣੀ ਪਰਿਵਾਰ ਦੀ ਰਾਖੀ ਕਰਨੀ, ਆਪਣੀ ਜਾਇਦਾਦ ਦੀ ਰਾਖੀ ਕਰਨੀ, ਆਪਣੇ ਧੀਆਂ ਤੇ ਪੁੱਤਾਂ ਦੀ ਰਾਖੀ ਕਰਨੀ। ਅਵੇਸਲੇ ਯੁੱਧਾਂ ਦੀ ਨਾਟਕ ਜਿਹੜੀ ਹੈ ਕਹਾਣੀ ਹੈ ਤੇ ਨਾਟਕ ਹੈ ਜਿਹੜਾ, ਉਹ ਸਾਨੂੰ ਇਹ ਸਾਰਾ ਕੁਝ ਦੱਸਦਾ ਹੈ। ਤਾਂ ਬੋਲੀ ਦੀ ਗੱਲ ਇੱਥੇ ਇਹਨਾਂ ਨੇ ਕੀਤੀ ਸੀ ਬਾਂਸਲ ਸਾਹਿਬ ਨੇ, ਪੰਜਾਬੀ ਭਾਸ਼ਾ ਦੀ। ਉਹ ਇਹਨੂੰ ਮਲਵਈ ਕਹਿੰਦੇ ਨੇ। ਆ ਮੇਰੀ ਮੈਡਮ ਬੈਠੀ ਹੈ, ਕੱਲ ਸਾਡੀ ਲੜਾਈ ਹੋਈ ਹੈ ਇੱਕ ਮਸਲੇ ਦੇ ਉੱਤੇ, ਇਹਨਾਂ ਦੇ ਮੂੰਹੋਂ ਅਚਾਨਕ ਇੱਕ ਸ਼ਬਦ ਨਿਕਲ ਗਿਆ। ਅਸੀਂ ਕਿਸੇ ਦੇ ਘਰੇ ਬੈਠੇ ਸੀ ਰੱਲੇ, ਇਹਨਾਂ ਦੇ ਮੂੰਹੋਂ ਇਹ ਸ਼ਬਦ ਨਿਕਲ ਗਿਆ ਕਿ ਮੈਨੂੰ ਤਾਂ ਰੱਲੇ ਵਾਲਿਆਂ ਦੀ ਭਾਸ਼ਾ ਹੀ ਨਹੀਂ ਸਮਝ ਆਉਂਦੀ, ਕਿਉਂਕਿ ਇਹ ਮੈਡਮ ਦਾ ਪਰਿਵਾਰ ਹੈ ਜਿਹੜਾ ਲਾਹੌਰ ਦਾ ਹੈ, ਇਹ ਲਾਹੌਰ ਦੇ ਜੰਮ, ਮਤਲਬ ਇਹਨਾਂ ਦੇ ਫਾਦਰ ਸੀ ਜਿਹੜੇ, ਉਹ ਲਾਹੌਰ ਦੇ ਜੰਮਪਲ ਸੀਗੇ। ਸੰਤਾਲੀ ਵੇਲੇ ਜਦੋਂ ਮਾਈਗ੍ਰੇਸ਼ਨ ਹੋਈ, ਕਤਲੇਆਮ ਹੋਇਆ, ਦੁਨੀਆ ਦਾ ਸਭ ਤੋਂ ਵੱਡਾ ਕਤਲੇਆਮ ਤੇ ਹਿਜਰਤ ਹੋਈ, ਇਹਨਾਂ ਦਾ ਪਰਿਵਾਰ ਵੀ ਉੱਜੜ ਕੇ ਉੱਥੋਂ ਲਾਹੌਰ ਤੋਂ ਇਹ ਜ਼ੀਰੇ ਆ ਕੇ ਵਸ ਗਏ। ਤਾਂ ਮੈਂ ਕਹਿੰਦਾ ਮਾਲਵੇ ਤੋਂ ਵੀ ਗਾਂਹ ਜਾ ਕੇ ਜਿਹੜੀ ਸਾਡੀ ਹੈ ਨਾ ਆਹ ਭਾਸ਼ਾ ਇੱਥੋਂ ਦੀ ਮਾਨਸਾ ਜ਼ਿਲ੍ਹੇ ਦੀ, ਬਠਿੰਡੇ ਦੀ ਤੇ ਸੰਗਰੂਰ ਦੀ ਹੈ ਪਾਕਟ ਹੈ ਜਿਹੜੀ ਸਾਡੀ ਇੰਨੀ ਕੁ, ਮੈਨੂੰ ਤਾਂ ਇਹ ਲੱਗਦਾ ਮਾਲਵੇ ਤੋਂ ਵੀ ਇਹ ਵੱਖਰੀ ਕਿਸਮ ਦੀ ਭਾਸ਼ਾ ਹੈਗੀ, ਇਹਦੇ 'ਚ ਕੋਈ ਉਹ ਨਹੀਂ। ਤੇ ਇਹ ਭਾਸ਼ਾ ਦੇ ਵਿੱਚ ਸਭ ਤੋਂ ਇਹ ਜਿਹੜਾ ਉਹ ਗਲਬਾ ਤੋੜਿਆ, ਜਿਹੜਾ ਗਲਬਾ ਤੋੜਿਆ ਨਾ ਟਕਸਾਲੀ ਬੋਲੀ ਦਾ, ਮਾਝੀ ਬੋਲੀ ਦਾ, ਕਿਤਾਬੀ ਬੋਲੀ ਦਾ, ਉਹ ਵੀ ਪ੍ਰੋਫੈਸਰ ਅਜਮੇਰ ਸਿੰਘ ਔਲਖ। ਤੇ ਇੱਧਰ ਨਾਰੀ ਹੈ ਜਿਹੜੀ ਮਲਵਈ ਦੀ, ਖਾਸ ਕਰਕੇ ਸਾਡੇ ਇਲਾਕੇ ਦੀ ਭਾਸ਼ਾ ਦੀ ਜਿਹੜੀ ਸਰਦਾਰੀ ਹੈ, ਉਹ ਅਜਮੇਰ ਸਿੰਘ ਔਲਖ ਕਰਕੇ ਹੀ ਹੈ ਨਾਟਕ ਦੇ ਖੇਤਰ ਦੇ ਵਿੱਚ ਤੇ ਨਾਵਲਾਂ ਦੇ ਵਿੱਚ ਰਾਮ ਸਰੂਪ ਅਣਖੀ ਦੀ ਹੈ। ਤਾਂ ਅੱਜ ਇੱਥੇ ਮੈਂ ਬੋਲਦੇ ਮਾਣ ਮਹਿਸੂਸ ਕਰੀ ਜਾਂਦਾ ਕਿ ਜਿੰਨਾ ਕੁ ਵੀ ਮੈਂ ਹਾਂ, ਮੈਂ ਜੋ ਵੀ ਹਾਂ, ਉਹ ਪ੍ਰੋਫੈਸਰ ਅਜਮੇਰ ਸਿੰਘ ਔਲਖ ਦਾ ਵੱਡਾ ਯੋਗਦਾਨ ਹੈ ਮੇਰੀ ਜ਼ਿੰਦਗੀ ਦੇ ਵਿੱਚ। ਤੇ ਗੱਲ ਖਤਮ ਹੁੰਦੀ ਹੈ ਕਿ ਉਹ ਗੱਲ ਜੇ ਮੈਂ ਨਾ ਕੀਤੀ, ਉਹ ਬੈਠਾ ਝਾਕੀ ਜਾਂਦਾ ਮੇਰਾ ਭਰਾ ਵੀ ਸਾਨੂੰ ਤੁਸੀਂ ਘਰੇ ਘੇਰ ਕੇ ਰੱਖਿਆ। ਨਾਟਕ ਜਦੋਂ ਦੋ ਦਿਨ ਲਗਾਤਾਰ ਰੱਲੇ ਨਾਟਕ ਹੋਏ, ਸੁੱਕੀ ਕੁੱਖ ਨਾਟਕ ਖੇਡਿਆ, ਮੇਰਾ ਪਿਓ ਮੇਰਾ ਵਿਰੋਧੀ ਸੀਗਾ, ਉਹ ਕੀ ਤੂੰ ਐਵੇਂ ਡਰਾਮਿਆਂ 'ਚ ਪਿਆ ਰਹਿਣਾ, ਕੋਈ ਚੱਜ ਦਾ ਕੰਮ ਕਰ ਲਿਆ ਕਰ ਸਾਰਾ ਦਿਨ। ਸਾਡੀ ਬਣਦੀ ਨਹੀਂ ਸੀ ਪਿਓ ਪੁੱਤਾਂ ਦੀ, ਉਹ ਲੜਦੇ ਰਹਿੰਦੇ ਸੀ। ਤੇ ਮੈਂ ਧੱਕੇ ਨਾਲ ਨਾਟਕ ਕਰਾਉਣੇ, ਕੋਈ ਥੋੜਾ ਬਹੁਤਾ ਫੰਡ ਕਰਨਾ, ਇਹਨਾਂ ਨੂੰ ਕਿਰਾਇਆ ਭਾੜਾ ਦੇਣਾ ਹੁੰਦਾ ਸੀ, ਕੋਈ ਰੋਟੀ ਪਾਣੀ ਕਰਨਾ ਹੁੰਦਾ ਸੀਗਾ। ਇਹ ਘਰੇ ਬੈਠ ਕੇ ਨਾਟਕ ਕਰਨ ਤੋਂ ਬਾਅਦ ਰੋਟੀ ਖਾਣ ਵਾਸਤੇ, ਰੋਟੀ ਖਾਂਦੇ ਖਾਂਦੇ ਛੋਟੀ ਭੈਣ ਮੇਰੀ ਹੁਣ ਉਹ ਸਾਇੰਸ ਮਾਸਟਰਨੀ ਆ, ਉਹਨੇ ਐਡਾ ਕੁ ਕਤੂਰਾ ਚਿੱਟਾ ਰੱਖਿਆ ਹੋਇਆ ਸੀਗਾ ਉਹਨਾਂ ਦਿਨਾਂ ਦੇ ਵਿੱਚ, ਉਹ ਕਤੂਰੇ ਨਾਲੇ ਖੇਡਦੇ ਰਹੇ, ਮਨਜੀਤ ਹੋਰੀ ਖੇਡਦੇ ਰਹੇ ਖੇਡਦੇ ਰਹੇ, ਸ਼ਰਾਰਤਾਂ ਜਿਹੀਆਂ ਕਰਦੇ ਰਹੇ। ਤੇ ਅਖੀਰ ਜਿਹੜੇ ਕਮਰੇ 'ਚ ਬੈਠੇ ਸੀ ਉੱਥੇ ਨਰਮੇ ਦਾ ਢੇਰ ਸੀ ਇੱਕ ਨੁੱਕਰ ਦੇ ਵਿੱਚ ਲੱਗਿਆ ਹੋਇਆ।
ਨਰਮੇ ਦਾ ਢੇਰ ਸੀ ਤੇ ਕੁੱਤਾ ਰੋਟੀ ਰਾਟੀ ਖਾ ਕੇ, ਆਪਦਾ ਦੁੱਧ ਪੀ ਕੇ ਉਹ ਨਰਮੇ ਦੇ ਢੇਰ 'ਚ ਵੜ ਕੇ, ਕੁੱਤਾ ਵੀ ਚਿੱਟੇ ਰੰਗ ਦਾ ਸੀ, ਨਰਮਾ ਵੀ ਉਹੋ ਜਿਹਾ ਸੀ, ਉਹ ਵਿੱਚ ਵੜ ਕੇ ਉਹ ਤਾਂ ਨਿੱਘਾ ਹੋ ਕੇ ਸੌਂ ਗਿਆ। ਇਹ ਜਦੋਂ ਤੁਰਨ ਲੱਗੇ, ਮੇਰੀ ਛੋਟੀ ਭੈਣ ਕਹਿੰਦੀ ਵੀ ਕੁੱਤਾ ਜਾਂ ਤਾਂ ਬਾਈ ਮਨਜੀਤ ਹੋਰਾਂ ਨੇ ਚੁੱਕਿਆ ਜਾਂ ਕਿਸੇ ਨੇ ਇਹਨਾਂ ਨੇ ਲੁਕੋਤਾ, ਆਪਣਾ ਤਾਂ ਕੁੱਤਾ ਨਹੀਂ ਹੈਗਾ, ਤੇ ਇਹਨਾਂ ਤੋਂ ਕੁੱਤਾ ਦਵਾਓ, ਸਾਡਾ ਤਾਂ ਇਹ ਕੁੱਤਾ ਲੈ ਜਾਣਗੇ ਨਹੀਂ ਤਾਂ। ਨਾਲ ਬੜਾ ਪਿਆਰਾ ਕੁੱਤਾ ਸੀ, ਉਹਨੇ ਲਿਆਂਦਾ ਕਿਤੋਂ ਲੱਭ ਕੇ। ਮੈਂ ਕਦੇ ਡਰਦਾ ਔਲਖ ਸਾਹਿਬ ਨੂੰ ਤਾਂ ਕਿਹਾ ਨਹੀਂ, ਕਦੇ ਇਹਨਾਂ ਨੂੰ, ਕਦੇ ਕਿਸੇ ਨੂੰ ਕਹਾਂ ਯਾਰ ਇਹ ਕਤੂਰਾ ਜਾਏਗਾ, ਦੇ ਦਿਓ ਕਿਸੇ ਕੋਲੇ ਹੈਗਾ। ਅਖੀਰ ਮੈਨੂੰ ਔਲਖ ਸਾਹਿਬ ਨੂੰ ਦੱਸਣਾ ਪਿਆ ਵੀ ਕੁੱਤਾ ਨਹੀਂ ਦਿੰਦੇ, ਕੁੱਤਾ ਇਹਨਾਂ ਕੋਲੇ ਹੈ। ਤੇ ਉਹ ਮੇਰਾ ਪਿਓ ਵੀ ਬ- ਕਹਿੰਦੇ ਕਹਿੰਦੇ ਕਹਿੰਦਾ ਯਾਰ ਇਹ ਡਰਾਮੇ ਵਾਲੇ ਜਿਹੜੇ ਹੁੰਦੇ ਨੇ, ਸ਼ਰਾਰਤੀ ਜਿਹੇ ਹੁੰਦੇ ਆ ਬੰਦੇ, ਤੇ ਐਂ ਜੇ ਕਰ ਇਹਨਾਂ ਨੂੰ ਪੁੱਛ ਪੁੱਛ ਲੈ, ਕੁੜੀ ਰੋਈ ਜਾਊਗੀ ਮਗਰੋਂ ਫਿਰ। ਉਹ ਅਸੀਂ ਔਲਖ ਸਾਹਿਬ ਕਹਿੰਦੇ ਉਹ ਦੇ ਦਿਓ ਜੇ ਕਿਸੇ ਕੋਲੇ ਹੈਗਾ, ਕਿਉਂ ਐਵੇਂ ਉਹ ਕਰੀ ਜਾਂਦੇ ਹੋ ਤੁਸੀਂ? ਉਹ ਇੰਨੀ ਉਹਨਾਂ ਨੇ ਆ ਉਹਨਾਂ ਦੇ ਮੂੰਹੋਂ ਡਾਇਲਾਗ ਨਿਕਲਿਆ ਹੀ ਸੀਗਾ ਵੀ ਫੜਾਓ। ਉਹ ਕੁੱਤਾ ਚੂੰ ਚੂੰ ਕਰਦਾ ਨਰਮੇ ਚੋਂ ਉੱਠਿਆ ਤੇ ਜਦੋਂ ਦੱਸਿਆ ਮੈਂ ਬੇਸ਼ਰਮ ਹੋ ਗਿਆ, ਮੈਂ ਯਾਰ ਕੀ ਕੀ ਇਹ ਇਹ ਦ੍ਰਿਸ਼ ਬਣਿਆ ਅੱਜ ਵੀ ਮੈਂ ਕਤੂਰੇ ਪਿੱਛੇ ਇਹਨਾਂ ਨੂੰ ਘੇਰ ਕੇ ਖੜ ਗਿਆ, ਕਤੂਰਾ ਦੇ ਕੇ ਜਾਓ ਪਹਿਲਾਂ। ਇਹ ਜ਼ਿੰਦਗੀ ਦੀ ਯਾਦ ਇਸ ਪਰਿਵਾਰ ਨਾਲ ਮੇਰੀ ਜੁੜੀ ਹੋਈ ਹੈ ਤੇ ਮੈਂ ਤੁਹਾਡੇ ਤੋਂ ਸਾਰਿਆਂ ਤੋਂ ਆਸ ਕਰਦਾ ਹਾਂ ਕਿ ਔਲਖ ਸਾਹਿਬ ਕੋਈ ਆਮ ਲੇਖਕ ਨਹੀਂ ਸੀਗੇ, ਔਲਖ ਸਾਹਿਬ ਕੋਈ ਸਧਾਰਨ ਮਨੁੱਖ ਨਹੀਂ ਸੀਗੇ। ਔਲਖ ਸਾਹਿਬ ਦੀ ਜਿਹੜੀ ਵਿਰਾਸਤ ਬੈਠੇ ਹੋ ਤੁਸੀਂ ਸਾਰੇ ਬੈਠੇ ਹੋ ਤੇ ਸਾਡੇ ਮੋਢਿਆਂ ਦੇ ਉੱਤੇ, ਸਾਡੇ ਸਿਰ ਦੇ ਉੱਤੇ ਇਹ ਜ਼ਿੰਮੇਵਾਰੀ ਹੈ ਕਿ ਔਲਖ ਸਾਹਿਬ ਭਾਵੇਂ ਆਪਣੀਆਂ ਲਿਖਤਾਂ ਦੇ ਦੁਆਰਾ ਉਹ ਸਾਡੇ 'ਚ ਜਿਉਂਦੇ ਰਹਿਣਗੇ, ਪਰ ਸਾਡੀ ਵੀ ਕੋਈ ਜ਼ਿੰਮੇਵਾਰੀ ਹੈ ਕਿ ਇਸ ਰੋਸ਼ਨੀ ਨੂੰ, ਇਸ ਜੋਤ ਨੂੰ ਅਸੀਂ ਕੋਨੇ-ਕੋਨੇ ਦੇ ਵਿੱਚ, ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਲੈ ਕੇ ਜਾਈਏ ਤਾਂ ਜੋ ਜ਼ਿੰਦਗੀ ਸੁਰਖਰੂ ਹੋ ਸਕੇ। ਹੋਰ ਕਿਸੇ ਸਾਧ ਨੇ ਇਹ ਕਿਸੇ ਬਾਬੇ ਨੇ ਨਹੀਂ ਕਰ ਦੇਣੀ। ਇਹੋ ਜਿਹੇ ਨਾਟਕਾਂ ਨੇ, ਇਹੋ ਜਿਹੀਆਂ ਕਵਿਤਾਵਾਂ ਨੇ ਤੇ ਇਹੋ ਜਿਹੇ ਗੀਤਾਂ ਨੇ, ਇਨਕਲਾਬੀ ਗੀਤਾਂ ਨੇ ਸਾਡੀ ਜ਼ਿੰਦਗੀ ਸਵਾਰਨੀ ਹੈ। ਇਹਨਾਂ ਸ਼ਬਦਾਂ ਦੇ ਨਾਲ ਮੈਂ ਪ੍ਰੋਫੈਸਰ ਔਲਖ ਸਾਹਿਬ ਨੂੰ ਤੇ ਮੈਡਮ ਮਨਜੀਤ ਔਲਖ ਨੂੰ ਇਹ ਗੱਲ ਕਹਿ ਕੇ, ਜਿਹੜੀ ਗੱਲ ਤੇ ਉੱਤੇ ਮੇਰਾ ਇਹਨਾਂ ਨਾਲ ਰੱਟਾ ਚੱਲਦਾ ਜਦੋਂ ਵੀ ਮੈਂ ਕਹਿਣਾ ਕਿ ਔਲਖ ਸਾਹਿਬ ਤਾਂ ਪਹਿਲਾਂ ਕਵਿਤਾ ਲਿਖਦੇ ਹੁੰਦੇ ਸੀ, ਕਹਾਣੀ ਲਿਖਦੇ ਹੁੰਦੇ ਸੀ, ਨਾਟਕਕਾਰ ਤਾਂ ਬਾਅਦ ਚ ਬਣੇ ਜਦੋਂ ਤੁਹਾਡਾ ਵਿਆਹ ਹੋ ਗਿਆ। ਮੈਂ ਕਿਹਾ ਉਹ ਤਾਂ ਪਹਿਲਾਂ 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 ਸ਼ੁਰੂ ਵਾਲੇ ਦੌਰ ਦੇ ਵਿੱਚੋਂ ਅਜਮੇਰ ਸੀ ਉਹਨਾਂ ਦਾ ਨਾਂ, ਜਦੋਂ ਫਰਵਾਹੀ ਰਹਿੰਦੇ ਸੀ, ਪੜ੍ਹ ਲਿਖ ਕੇ ਅਜਮੇਰ ਸਿੰਘ ਬਣ ਗਏ, ਪਰ ਜਦੋਂ ਤੁਹਾਡਾ ਵਿਆਹ ਹੋ ਗਿਆ, ਅਜਮੇਰ ਸਿੰਘ ਔਲਖ ਤਾਂ ਉਹਨੂੰ ਤੁਸੀਂ ਹੀ ਬਣਾਇਆ ਹੈ, ਉਹ ਔਲਖ ਨਹੀਂ ਸੀਗੇ, ਔਲਖ ਬਣਾਉਣ ਵਾਲੇ ਵੀ ਤੁਸੀਂ ਹੋ। ਇਸ ਕਰਕੇ ਔਲਖ ਬਣਾਇਆ ਤੇ ਤੁਸੀਂ ਹੀ ਬਣਾਇਆ ਹੈ। ਇਹ ਤੁਹਾਡਾ ਵੱਡਾਪਣ ਹੈ ਜਦੋਂ ਤੁਸੀਂ ਕਹਿੰਦੇ ਹੋ ਕਿ ਮੈਂ ਜੋ ਹੈਗੀ ਉਹ ਔਲਖ ਸਾਹਿਬ ਨੇ ਬਣਾਇਆ ਹੈ। ਇਹ ਤਾਂ ਤੁਹਾਡਾ ਸਤਿਕਾਰ ਹੈ ਉਹਨਾਂ ਪ੍ਰਤੀ, ਪਰ ਔਲਖ ਸਾਹਿਬ ਨੂੰ ਔਲਖ ਬਣਾਉਣ ਵਾਲੇ ਵੀ ਮੈਡਮ ਤੁਸੀਂ ਹੋ। ਇਹਨਾਂ ਸ਼ਬਦਾਂ ਨਾਲ ਤੁਹਾਡਾ, ਤੁਸੀਂ ਮੈਨੂੰ ਸੁਣਿਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।